ਅੱਜ ਆਸਾ ਵਰਕਰ ਯੂਨੀਅਨ ਸੀਟੂ ਵੱਲੋਂ ਆਪਣੀਆਂ ਜਾਇਜ਼ ਮੰਗਾਂ ਦੇ ਸੰਬੰਧ ਵਿੱਚ ਪੋਸੀ ਵਿਖੇ ਰੋਸ ਧਰਨਾ ਲਗਾਇਆ ਗਿਆ, ਜਿਸ ਵਿੱਚ ਪ੍ਰਧਾਨ ਜੋਗਿੰਦਰ ਕੌਰ, ਬਲਵਿੰਦਰ ਕੌਰ, ਸੈਕਟਰੀ ਬਿੰਦਰਪਾਲ ਕੌਰ, ਜਥੇਬੰਦੀ ਦੇ ਆਗੂ ਮਹਿੰਦਰ ਕੁਮਾਰ ਬੱਢੋਆਣ, ਸਾਥੀ ਬਲਦੇਵ ਸਿੰਘ ਜੀ ਤੇ ਆਸਾ ਵਰਕਰਾਂ ਤੇ ਲੀਡਰਸਿਪ ਦੀ ਹਾਜ਼ਰੀ ਵਿੱਚ ਰੋਸ ਧਰਨਾ ਲਾਇਆ ਗਿਆ ਤੇ ਬੁਲਾਰਿਆਂ ਵੱਲੋਂ ਆਪਣੇ ਵਿਚਾਰ ਪੇਸ਼ ਕੀਤੇ ਗਏ। ਪੈਗਾਮ-ਏ-ਜਗਤ ਗੜ੍ਹਸ਼ੰਕਰ ਤੋਂ ਹਰੀ ਕ੍ਰਿਸ਼ਨ ਗੰਗੜ ਦੀ ਰਿਪੋਰਟ।
ਆਸ਼ਾ ਵਰਕਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਸ਼ਾ ਦਾ ਹੱਕ ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ। ਆਸ਼ਾ ਵਰਕਰਾਂ ਦੇ ਹੱਕ ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ। ਸੀਆਈਟੀਯੂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੀਆਈਟੀਯੂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਸ਼ਾ ਵਰਕਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਸ਼ਾ ਵਰਕਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਰਦਾਬਾਦ, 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 ਮੁਰਦਾਬਾਦ।
ਆਪਣੇ ਹੱਕ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਧੱਕਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਹਾਂਜੀ ਭੈਣੋ, ਜਿੱਦਾਂ ਤੁਹਾਨੂੰ ਪਤਾ ਹੀ ਹੈ, ਹੁਣ ਇਨਸੈਂਟਿਵ ਦਾ ਮਤਲਬ ਕਿ ਜਿਹੜਾ ਰੋਲਾ ਹੈਗਾ ਜ਼ਿਆਦਾਤਰ ਸਾਡਾ ਇਨਸੈਂਟਿਵ ਦਾ ਹੈ। ਔਰ ਜਿਹੜੀਆਂ ਭੈਣਾਂ ਸਾਡੀਆਂ ਅਠਵੰਜਾ ਸਾਲ ਦੀਆਂ ਰਿਟਾਇਰ ਹੋ ਕੇ ਦੁਬਾਰਾ ਉਹਨਾਂ ਨੇ ਜੁਆਇਨਿੰਗ ਕੀਤੀ, ਜਿਹੜੇ ਮਹੀਨੇ ਦੇ ਵਿੱਚ ਉਹ ਰਿਟਾਇਰ ਹੋਈਆਂ ਸੀ, ਉਹਨਾਂ ਨੂੰ ਛੱਬੀ ਤਰੀਕ ਨੂੰ ਮੇਰੇ ਖਿਆਲ ਦੇ ਵਿੱਚ ਹੈ ਨਾ ਲੈਟਰ ਆਇਆ ਸੀ। ਕੰਮ ਤਾਂ ਉਹਨੇ ਪੂਰੇ ਮਹੀਨੇ ਦਾ ਕੀਤਾ ਉਦੋਂ, ਉਹ ਮਤਲਬ ਕਿ ਕੰਮ ਜਿਹੜਾ ਸੀ ਸਾਡਾ ਲਿਖ ਵੀ ਹੋ ਗਿਆ ਸੀ, ਸਾਰੇ ਅੱਗੇ ਭੇਜ ਵੀ ਦਿੱਤਾ ਸੀ, ਤਾਂ ਵੀ ਉਹਨਾਂ ਦੀ ਹਜੇ ਤੱਕ ਉਹ ਪੇਮੈਂਟ ਨਹੀਂ ਪਈ। ਇਨਸੈਂਟਿਵ ਤਾਂ ਚਾਹੀਦਾ ਹੀ ਹੈ, ਜੇ ਪਿਛਲੇ ਮਾਣ ਭੱਤੇ ਨਹੀਂ ਬਣਦੇ ਹੈਗੇ, ਉਸ ਮਹੀਨੇ ਦਾ ਮਾਣ ਭੱਤਾ ਔਰ ਇਨਸੈਂਟਿਵ ਉਹ ਵੀ ਸਾਨੂੰ ਚਾਹੀਦਾ ਹੈ। ਉਹਦੇ ਬਾਰੇ ਕੋਈ ਵੀ ਮਤਲਬ ਕਿ ਸਾਡੇ ਹਜੇ ਤੱਕ ਗੱਲ ਨਹੀਂ ਸੁਣੀ ਗਈ। ਇੰਨੀ ਵਾਰ ਕੁੜੀਆਂ ਨੇ ਆਪ ਆ ਕੇ ਇੱਥੇ ਐਪਲੀਕੇਸ਼ਨ ਦਿੱਤੀ, ਆਪਣੇ ਮਤਲਬ ਕਿ ਜੋ ਵੀ ਵੈਰੀਫਿਕੇਸ਼ਨਾਂ ਕਰਵਾਈਆਂ ਹੈਗੀਆਂ ਸਾਰੀਆਂ ਕਰਵਾ ਕੇ ਉਹ ਇਹਨਾਂ ਨੂੰ ਦਿੱਤੀਆਂ ਹੈਗੀਆਂ, ਪਰ ਹਜੇ ਤੱਕ ਉਹਨਾਂ ਦਾ ਕੋਈ ਹੱਲ ਨਹੀਂ ਹੋਇਆ। ਇਸ ਕਰਕੇ ਸਾਡੀ ਉਹ ਵੀ ਮੰਗ ਜ਼ਰੂਰੀ ਹੈ ਕਿ ਸਾਰੀਆਂ ਭੈਣਾਂ ਦਾ ਬਣਦਾ ਜਿਹੜਾ ਮਾਣ ਭੱਤਾ, ਨਾਲੇ ਇਨਸੈਂਟਿਵ, ਨਾਲੇ ਜਿਹੜੇ ਸਾਡੇ ਪੱਚੀ ਸੌ ਰੁਪਏ ਵਾਲਾ ਸੈਲਰੀ ਵਾਲਾ ਹੈ, ਉਹ ਸਾਰਾ ਕਲੀਅਰ ਕੀਤਾ ਜਾਵੇ ਜਿਹੜਾ ਪਿਛਲਾ ਰਹਿੰਦਾ ਹੈ। ਟੀਵੀ ਸਰਵੇ ਵਾਲਾ ਵੀ ਬਹੁਤ ਜ਼ਰੂਰੀ ਹੈ। ਦੇਖੋ, ਇੰਨਾ ਅਸੀਂ ਕੰਮ ਕੀਤਾ, ਵਲੰਟੀਅਰ ਨਾਲ ਲਗਾਏ ਹਨਾ, ਉਹ ਵੀ ਸਾਨੂੰ ਤੰਗ ਕਰਦੇ ਹੈਗੇ। ਅਸੀਂ ਕਿੱਧਰ ਕਿੱਧਰ ਮਤਲਬ ਕਿ ਆਪਣਾ ਕੰਮ, ਹੁਣ ਉਹਨਾਂ ਨੂੰ ਪੱਲੇ ਤੋਂ ਪੈਸੇ ਦੇਣੇ ਹੈਗੇ। ਉਹ ਜਦ ਹੀ ਅੱਜ ਹੁਣ ਉਹਨਾਂ ਨੂੰ ਪਤਾ ਹੈ ਕਿ ਸਾਡੀ ਰੈਲੀ ਹੈ, ਉਹਦੀ ਜਾ ਕੇ ਸਾਨੂੰ ਪੁੱਛਣਾ ਹੈ ਕਿ ਹਾਂ ਭਾਈ, ਕਿੱਦਾਂ ਤੁਹਾਡਾ ਹੱਲ ਹੋਇਆ, ਤਾਂ ਸਾਡਾ ਵੀ ਅੱਗੇ ਤੁਸੀਂ ਹੱਲ ਕਰੋ। ਠੀਕ ਹੈ ਜੀ।